ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਦਾਸ ਸਿਮਰਜੀਤ ਸਿੰਘ ਮਾਨ ਐਟੋ ਪੰਜਾਬ ਤੋਂ ਅੱਜ 19 ਅਪ੍ਰੈਲ ਨੂੰ ਤੁਹਾਡੇ ਨਾਲ ਪਹੁੰਚਾ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਬੜੀ ਖੁਸ਼ੀ ਹੈ ਕਿ ਨਾਰਥ ਅਮਰੀਕਾ ਦੇ ਸਿੱਖ ਕੰਨ ਅਵੀ ਅਪਗ੍ਰੇਡ ਲੂ ਬਸ ਸਾਖੀ ਜੱਤੇ ਹਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਸਰੀ ਵਿੱਚ ਮਨਾਉਣਗੇ ਮੇਰਾ ਦਿਲ ਕਰਦਾ ਸੀਗਾ ਕਿ ਮੈਂ ਵੀ ਗੁਰੂਵਰ ਸਾਹਿਬ ਆਖੇ ਭਾਰਤ ਦੇ ਅੱਗੇ ਮੱਥਾ ਟੇਕਾਂ ਤੇ ਸੰਤਨ ਫਤਿਹ ਕਰਵਾ ਪਰਫੋਰਮ ਸਟੇਜ ਇਡੈਕਸ਼ਨ ਹੈਗੀ ਹੈ ਉਥੇ ਵਿੱਚ ਕੁਝ ਮਜਬੂਰੀ ਹੈ ਜਿਹੜਾ ਕੀ ਮੈਂ ਤੁਹਾਡੇ ਦਰਸ਼ਨ ਨਹੀਂ ਕਰ ਸਕਦਾ ਸਾਨੂੰ ਸਿੱਖ ਕੌਮ ਨੂੰ ਬਹੁਤ ਅਫਸੋਸ ਹੈ ਕਿ ਜਿਹੜੀ ਸੈਂਟਰ ਹਿੰਦੁਤਵਾ ਇੰਡੀਆ ਦੀ ਸਰਕਾਰ ਹੈ ਸ਼੍ਰੀ ਮੋਦੀ ਸ਼੍ਰੀ ਸ਼ਾ ਜੀ ਜਿਹੜੀ ਯੂਨੀਅਨ ਹੋਮ ਮਿਨਿਸਟਰ ਹੈ ਐਕਸਟਰਨਰ ਐਕਸਟਰਨਲ ਅਫੇਅਰਸ ਮਿਨਿਸਟਰ ਸ਼੍ਰੀ ਜੈਸ਼ੰਕਰ ਜੀ ਹੈ ਨੈਸ਼ਨਲ ਸਕਿਉਰਟੀ ਅਡਵਾਈਜ਼ਰ ਡੋਇਲ ਹੈ ਇਹਨਾਂ ਸਾਰੇ ਨੇ ਇੱਕ ਪਾਲਿਸੀ ਘਟੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਸਿੱਖਾਂ ਦੀ ਗੱਲ ਕਰੂਗਾ ਤੇ ਉਸ ਨੂੰ इंडिया ਕਿਤੇ ਵੀ ਹੋਵੇ ਕਿਸੇ ਮੁਲਕ ਦੇ ਵਿੱਚ ਹੋਵੇ ਉਹ ਸਾਨੂੰ ਗੋੜੀ ਮਾਰ ਕੇ ਖਤਮ ਕਰ ਸਕਦਾ ਹੈਗਾ ਇਹ ਇੱਕ ਵਾਰੀ ਨਹੀਂ ਇੰਡੀਆ ਦੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ ਵੀ ਇਸੇ ਨੂੰ ਦਰਾਇਆ ਤੇ ਐਕਸਟਰਨਲ ਅਫੇਅਰਸ ਮਿਨਿਸਟਰ ਜੈਸ਼ੰਕਰ ਵੀ ਕਿਹਾ ਕਿ ਕਿਤੇ ਵੀ ਸਿੱਖ ਜਿਹੜਾ ਜਾਤੀ ਦੀ ਗੱਲ ਕਰੂਗਾ ਅਸੀਂ ਉਹਨੂੰ ਜਾਨੋਂ ਮਰਵਾ ਦੇਣਾ ਹੈ ਨਾ ਹੁਣ ਇਹ ਤਾਂ ਕਾਨੂੰਨ ਦੇ ਖਿਲਾਫ ਹੈ ਕਿ ਜਿੰਨਾ ਛੇਦ ਅਦਾਲਤੋਂ ਹੋਗਣਾ ਦਵੇ ਕਿਸੇ ਨੂੰ ਸਜ਼ਾ ਦੇਣ ਦੀ ਸਿੱਤੀ ਸਰਕਾਰ ਕੋਈ ਵੀ ਐਵੀਜੀ ਸਜ਼ਾ ਮੌਤ ਦੀ ਨਹੀਂ ਦੇ ਸਕਦੀ ਇਸ ਨੇ ਸੁਭੂਤ ਤੌਰ ਤੇ ਪੀਟਰ ਡੀ ਪ੍ਰਾਈਮ ਮਿਨਿਸਟਰ ਚੂਡੋ ਸਾਹਿਬ ਹੈ ਉਹਨੇ ਤਾਂ ਵੀ ਪਾਰਲੀਮੈਂਟ ਕੌਂਟਰਪਾਰਟ ਦੇ ਵਿੱਚ ਵੀ ਇਹ ਗੱਲ ਕੀਤਾ ਕਿ ਇੰਡੀਆ ਦੀਆਂ ਜਿਹੜੀਆਂ ਸੀਕ੍ਰੀਟ ਏਜੰਸੀਜ਼ ਨੇ ਉਹ ਕੈਨੇਡਾ ਦੇ ਅੰਦਰੂਲੀ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀਆਂ ਹਨ ਉਹ ਛੋਟੀ ਬਾਦਸ਼ਾਹੀ ਕੈਨੇਡਾ ਦੀ ਤੋੜ ਕੇ ਤੇ ਉੱਥੇ ਕਤਲ ਇਹਨਾਂ ਨੇ ਕਰਵਾਏ ਹੈਗੇ ਹੈ ਭਾਈ ਅਪ ਦੀਪ ਸਿੰਘ ਮਿਰਜੁਰ ਦਾ ਖਾਤ ਕਰਾਤਾ ਫਿਰ ਸੁਦਾਰਿਪੁਰ ਦਿਨ ਸਿੰਘ ਮੜਤ ਦਾ ਖਾਤ ਕਰਾਤਾ ਇੱਕ ਮੋਕੇ ਦਾ ਨੌਜਵਾਨ ਹੈ ਸੁਖਦੂਲ ਸਿੰਘ ਉਹਦਾ ਵੀ ਕਤਲ ਕਰਾਤਾ ਬ੍ਰਿਟਾਨੀਅਨ ਦੇ ਵਿੱਚ ਅਫਤਾਬ ਸਿੰਘ ਖੰਡੇ ਨੂੰ ਗਹਿ ਦੇ ਕੇ ਮਰਵਾ ਦਿੱਤਾ ਹੈਗਾ ਔਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਡਵੜ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਹੀ ਆਪਣੇ ਲਖਬੀਰ ਸਿੰਘ ਨੂੰ ਕਤਲ ਕਰਵਾਤਾ ਤੇ ਇੱਥੇ ਹਿੰਦੁਸਤਾਨ ਦੇ ਵਿੱਚ ਕਤਲ ਕਰਾਏ ਹੈ ਸਾਡਾ ਦੀਪ ਸਿੰਘ ਸਿੱਧੂ ਤੇ ਪੰਜਾਬ ਦੇ ਵਿੱਚ ਮੂਸੇਵਾਲ ਇਹ ਸਾਰੀਆਂ ਗੈਰ ਕਾਨੂੰਨੀ ਇਹਨਾਂ ਨੇ ਕਤਲ ਕਰਵਾਏ ਹੈ ਇਹਨਾਂ ਨੇ ਅਮਰੀਕਾ ਦੇ ਵਿੱਚ ਵੀ ਸ਼੍ਰੀ ਪੰਨੂ ਦਾ ਕਤਲ ਕਰਵਾਉਣਾ ਸੀਗਾ ਪਰ ਅਮਰੀਕਾ ਦਾ ਜਿਹੜਾ ਇੰਟੈਲੀਜੈਂਸ ਸਿਸਟਮ ਹੈ ਉਹ ਬਹੁਤ ਤਿੱਖਾ ਤੇ ਸ਼ਾਰਪ ਹੈ ਉਹਨਾਂ ਨੇ ਬੰਦੇ ਫੜਲੇ ਆ ਤੇ ਸਿੱਧਾ ਅਲਰਾਮ ਮੋਤੀ ਸਰਕਾਰ ਦੇ ਉੱਤੇ ਲਗਾਇਆ ਕਿ ਇਹਨਾਂ ਨੇ ਪੰਨੂ ਨੂੰ ਕਤਲ ਨਿਊਯਾਰਕ ਦੇ ਵਿੱਚ ਘਰਵਾਂਸੀ ਦਾ ਇਹ ਇਸ ਅਮਰੀਕਾ ਬੜਾ ਸੰਜੀਦਗੀ ਦੇ ਨਾਲ ਤੇ ਕੈਂਡੀਡਟਾ ਵੀ ਸੰਜੀਦਗੀ ਦੇ ਨਾਲ ਤੇ ਬ੍ਰਿਟਾਨੀਆ ਘੱਟ ਸੰਜੀਦਗੀ ਦੇ ਨਾਲ ਤੇ ਪਾਕਿਸਤਾਨ ਵੀ ਘੱਟ ਸੰਜੀਦਗੀ ਦੇ ਨਾਲ ਇੰਡੀਆ ਦੇ ਨਾਲ ਚੱਕ ਰਹੀ ਹੈ ਜਿਹੜਾ ਸਾਨੂੰ ਖੁਸ਼ੀ ਵੀ ਹੈ ਤੇ ਗਮੀ ਵੀ ਹੈ ਕਿ ਪਾਕਿਸਤਾਨ ਤੇ ਬ੍ਰਿਟਾਨੀਆ ਇਹ ਕਿਉਂ ਕੇਸ ਇੰਟਰਨੈਸ਼ਨਲੀ ਨਹੀਂ ਚੱਕ ਰਹੀ ਉਹ ਜਿਹੜੇ ਇੰਡੀਆ ਦਾ ਕਾਨੂੰਨ ਹੈ ਉਹਦੇ ਮੁਤਾਬਕ ਜਿਹੜੇ ਵੀ ਇੰਡੀਆ ਦੇ ਤਲਕਾਤ ਦੂਜੇ ਮੁੱਖ ਦੇ ਨਾਲ ਸਮਝੌਤੇ ਜਿਹੜੇ ਹੈਗੇ ਆ ਦੋਸਤਾਨਾ ਦੇ ਹੈਗੇ ਆ ਜੇ ਕੋਈ ਵੀ ਸ਼ਖਸੀਅਤ ਜੇ ਕੋਈ ਬੰਦਾ ਉਹਨਾਂ ਨੂੰ ਤੋੜੇ ਉਸ ਕਰੇ ਤਾਂ ਫੇਰ ਫੋਰਸ داری ਜੋਨ ਬੈਂਡ ਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਸਰਰ 임ਾਨ ਸਿੰਘ ਮਾਨ ਨੇ ਲਿਖਿਆ ਹੈ ਕਿ ਇੱਕ ਕਾਨੂੰਨ ਹੈ ਤੇ ਮੋਦੀ ਦੇ ਉੱਤੇ ਸ਼ਾਹ ਦੇ ਉੱਤੇ ਜੈ ਸ਼ੰਕਰ ਦੇ ਉੱਤੇ ਤੇ ਗੋਇਲ ਦੇ ਉੱਤੇ ਐਕਸ਼ਨ ਫੋਰਸ ਦਾ ਰੀਤਾ ਬਣਦਾ ਹੈਗਾ ਹੁਣ ਦੇਖੋ ਇਲੈਕਸ਼ਨ ਕਮਿਸ਼ਨ ਕੀ ਕਰਦਾ ਹੈ ਪਰ ਜਿਹੜਾ ਇੰਡੀਆ ਦੂਜੇ ਮੁੱਢਾ ਦੇ ਵਿੱਚ ਕਤਲ ਕਰ ਰਿਹਾ ਹੈ ਖਾਸ ਕਰਕੇ ਅਮਰੀਕਾ ਦੇ ਵਿੱਚ ਉਨਚੇਤਾ ਹੋਗਾ ਕਿ 1941 ਦੇ ਵਿੱਚ ਜਪਾਨ ਨੇ ਅਮਰੀਕਾ ਦੇ ਪਰਲ ਹਾਰਬਰ ਹਵਾਈ ਦੇ ਉੱਤੇ ਹਮਲਾ ਕੀਤਾ ਸੀਗਾ ਤੋਂ ਉਸ ਤੋਂ ਬਾਅਦ ਆਪਣਾ ਅੰਡੇਗਾ ਜੰਗਾ ਸੀਗਾ ਸਮਭਲ ਨਾਡਨ ਉਸ ਨੇ ਨਿਊਯਾਰਕ ਟਾਵਰਸ ਦੇ ਉੱਤੇ ਹਮਲਾ ਕੀਤਾ ਸਿਗਾਰ ਤੇ ਅਮਰੀਕਾ ਦੀ ਡਿਫੈਂਸ ਮਿਨਿਸਟਰੀ ਪੈਂਟਗਨ ਦੇ ਉੱਤੇ ਹਮਲਾ ਕੀਤਾ ਸਿਗਾਰ ਅਮਰੀਕਾ ਦੀ ਇੱਕ ਡਾਕਟ੍ਰਿਨ ਹੈ ਕਿ ਹੈ ਮਨਰੋ ਡਾਕਟ੍ਰਿਨ ਕਿ ਜਿਹੜਾ ਵੀ ਅਮਰੀਕਾ ਦੇ ਉੱਤੇ ਹਮਲਾ ਕਰੂਗਾ ਉਹਦੇ ਖਿਲਾਫ ਅਮਰੀਕਾ ਕਾਰਵਾਈ ਕਰੂਗਾ ਹੁਣ ਜੀ ਉਸ ਸਮਾਂ ਬਿੰ ਲੇਦਰ ਨੇ ਹਮਲਾ ਕੀਤਾ ਤਾਂ ਮੇਰਾ ਮਤਲਬ ਉਹਦੇ ਕਲਾਫ ਐਕਸ਼ਨ নেয়া ਗਿਆ ਜੇ ਜਪਾਨ ਨੇ ਦੂਜੇ ਵਰਲਡ ਵਾਰ ਦੇ ਵਿੱਚ ਅਮਰੀਕਾ ਤੇ ਹਮਲਾ ਕੀਤਾ ਉਹਤੇ ਵੀ ਐਕਸ਼ਨ নেয়া ਗਿਆ ਪਰ ਉਹ ਜੇ ਇੰਡੀਆ ਦੀ ਸਰਕਾਰ ਨੇ ਐਵਿਡ ਦੇ ਵੀ ਹਮਲੇ ਕੀਤੇ ਹੈ ਜਿਸ ਦੇ ਨਾਲ ਇੰਡੀਆ USA ਕੈਨੇਡਾ ਬ੍ਰਿਟਨ ਤੇ ਪਾਕਿਸਤਾਨ ਦੇ ਦੋਸਤਾਨਾ ਤਲਕਾਤ ਖਰਾਬ ਹੋ ਜਾਣ ਫਿਰ ਇਹ ਵੀ ਫੋਰਸਦਾਰੀ ਜੁਰਮ ਬਣਦੇ ਹੈਗੇ ਸੁਬ ਇਹ ਬੜੀ ਗੰਭੀਰ ਗੱਲ ਹੈ ਜੋ ਕੁਝ ਵਰਤਾਰਾ ਅੱਜ ਇੰਡੀਆ ਨੇ ਸਿੱਖਣ ਦੇ ਉੱਤੇ ਕੀਤਾ ਹੁਣ ਇਹ ਅੰਡੀਆ ਕੀ ਫੇਰ ਦੁਬਾਰਾ ਦੁਬਾਰਾ ਸਿੱਖਣਾ ਹੈ ਇਹ ਜਿਹੜਾ ਅਮਰੀਕਾ ਉਹਨਾਂ ਨੂੰ ਵੀ ਮੈਂ ਕਿਹਾ ਕਿ ਆਹ ਤਾਂ ਦਿਨਾਂ ਪਿੱਛੇ ਹੋਈ ਐ ਤੇ ਆਹ ਤੁਹਾਡਾ ਕਾਨੂੰਨ ਹੈ ਤੇ ਆਹ ਤੁਹਾਡੀ ਰਿਵਾਇਤ ਹੈ ਤੁਹਾਡੀ ਟ੍ਰੈਡੀਸ਼ਨ ਹੈ ਤੇ ਤੁਸੀਂ ਇਸ ਕੰਮ ਨੂੰ ਠੰਡਾ ਨਾ ਪੈਣ ਦਿਓ ਇਹ ਤਾਂ ਕੋਈ ਵੀ ਕ੍ਰਮ ਟੈਕਨ ਹੈ ਜਿੱਤੇ ਮੌਲਖ ਦੇ ਵਿੱਚ ਜ਼ਬਰ ਹੁੰਦਾ ਹੋਵੇ ਉਹ ਅਮਰੀਕਾ ਚਲਿਆ ਜਾਵੇ ਜੇ ਉਹ ਮੌਲਖ ਜਿੱਥੇ ਜ਼ਬਰ ਹੁੰਦਾ ਉਸ ਬੰਦੇ ਨੂੰ ਜਿੰਨੇ ਅਮਰੀਕਾ ਚ ਜਾ ਕੇ ਸ਼ਰਨ ਲਈ ਹੋਵੇ ਉਹ ਮੁਲਕ ਮਰਵਾ ਦੇ ਜਾਂ ਕੋਸ਼ਿਸ਼ ਕਰੇ ਜਿਵੇਂ ਬਰਤਾਨੀਆਂ ਦੇ ਵਿੱਚ ਬਰਮਿੰਗਮ ਦੇ ਵਿੱਚ ਮੇਰਾ ਖਿਆਲ ਹੈ ਇੱਕ ਰਸ਼ੀਅਨ ਡਿਫੈਕਟਰ ਨੇ ਪਣਾ ਲਈ ਸੀ ਬ੍ਰਿਟਨ ਤੋਂ ਉਸ ਨੂੰ ਵੀ ਰਸ਼ੀਅਨ ਇੰਟੈਲੀਜੈਂਸ ਨੇ ਜ਼ਹਿਰ ਦੇ ਕੇ ਮਰਵਾ ਦਿੱਤਾ ਸੀਗਾ ਸੋ ਮੇਰਾ ਮਤਲਬ ਹੈ ਬਹੁਤ ਸੰਗੀਨ ਜੁਰਮ ਹੈ ਕੀ ਹੈ ਜੋ ਸਿਖਰ ਦੇ ਨਾਲ ਹੋ ਰਹੀ ਹੈ ਅਸੀਂ ਇਲੈਕਸ਼ਨ ਲੜਦੇ ਹੈ ਅਸੀਂ ਵੀ ਜ਼ਰੂਰੀ ਤੇ ਪਰਵਾਨੇ ਹੈ ਹਲਕੇ ਬੋਲੀ ਦਾ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਹੈ ਤੇ ਵੇ ਇੰਨਾ ਦੇ ਵਿੱਚ ਇੰਨਾ ਜੋਰ ਹੈ ਕਿ ਸਾਨੂੰ ਵੀ ਮਰਵਾ ਸਕਦੇ ਹੈ ਪਰ ਖੌਮ ਦੇ ਲਈ ਮਰਨਾ ਮਰਨ ਨਹੀਂ ਹੁੰਦਾ ਉੱਚੀ ਇੱਜ਼ਤ ਹੁੰਦੀ ਹੈ ਤੇ ਹਰੀਤ ਸਿੱਖ ਚਾਹੁੰਦਾ ਹੈ ਕਿ ਮੈਂ ਆਪਣੇ ਗੁਰੂਆਂ ਦੇ ਲਈ ਗੁਰੂ ਗ੍ਰੰਥ ਸਾਹਿਬ ਦੇ ਲਈ ਜੇਦੋ ਹੰਟਾਏ ਤਾਂ ਮੇਰੀ ਸ਼ਹੀਦੀ ਹੋਵੇ ਸ਼ਹਾਦਤ ਹੋਵੇ ਸੋ ਇਹ ਸਾਰੀਆਂ ਠੀਜਾਂ ਤੁਸੀਂ ਜਲੇ ਕੈਨੇਡਾ ਤੇ ਅਮਰੀਕਾ ਦੇ ਸੇਲ ਕਰ ਰਹੇ ਹੋ ਤੇ ਸਾਨੂੰ ਬੜਾ ਫਖਰ ਹੈ ਤੁਹਾਡੀ ਦਲੇਰੀ ਦੇ ਉੱਤੇ ਪਰ ਆਪ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਬੂਰੀ ਤੌਰ ਦੇ ਉੱਤੇ ਮੇਰੇ ਕਰਕੇ ਕੈਨੇਡਾ ਤੇ ਬਰਤਾਨੀਆਂ ਨੂੰ ਇਸ ਨੂੰ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਹੈ ਜਿੱਥੇ ਇਹਦਾ ਨਤੀਜਾ ਨਿਕਲੇ ਤੇ ਜਿਨ੍ਹਾਂ ਨੇ ਇਹ ਮਾੜੇ ਕੰਮ ਕੀਤੇ ਹੈ ਸਿੱਖਾਂ ਨੂੰ ਕਤਲ ਕੀਤਾ ਹੈ ਇਹ ਪਾਲਿਸੀ ਇੱਕ ਤੁਮਾਰੀ ਜਰੂ ਪੱਟੀ ਗਏ ਛੁਪ ਕੇ 1935 ਦੇ ਵਿੱਚ ਜੱਜਮੈਂਟ ਨਾਜ਼ੀ ਪਾਰਟੀ ਨੇ ਡਿਊਰਨਬurg ਨੂੰ ਬਣਾਈ ਸੀ ਜਿੰਨਾਂ ਦੇ ਤਹਿਤ ਯਹੂਦੀ ਉਹਨਾਂ ਨੂੰ ਫੜ ਕੇ ਕਨਸੈਂਟ੍ਰੇਸ਼ਨ ਕੈਂਪਸ ਦੇ ਵਿੱਚ ਲਿਜਾ ਕੇ ਉਹਨਾਂ ਦਾ ਖਾਤਮਾ ਕੀਤਾ ਜਾਂਦਾ ਸੀਗਾ ਤੇ ਜਿਹੜੇ ਯਹੂਦੀ ਜਾਣਦੇ ਸੀਗੇ ਉਹ ਜਰਮਨ ਤੇ ਉਹਨਾਂ ਦੇਸ਼ਾਂ ਜਿੰਨਾਂ ਤੇ ਜਰਮਨ ਨੇ ਕਬਜ਼ਾ ਕੀਤਾ ਸੈਕੰਡ ਵਰਲਡ ਵਾਰ ਉਹ ਪੈਲੈਂਡ ਛੱਡ ਕੇ ਉਹ ਬੁਰਤ ਅਮਰੀਕਾ ਚਲੇ ਗਏ ਸੀ ਕੈਨੇਡਾ ਚਲੇ ਗਏ ਸੀ ਬਨਾਟਸਿਕ ਚਲੇ ਗਏ ਸੀ ਸੋ ਮੇਰਾ ਕਹਿੰਦਾ ਮਤਲਬ ਹੈ ਕਿ ਸਾਡੇ ਸਿੱਖ ਯੁੱਧੀਆਂ ਵਰਗਾਂ ਜੇ ਵੀ ਇੰਡਿਆਨ ਸਰਕਿਟ ਉੱਤੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਉਹ ਤੋਂ ਬਾਅਦ ਜੀਵ ਗਾਂਧੀ ਨੇ ਨਾਸਲ ਖੁਸ਼ੀ ਕੀਤੀ ਹੈ ਸਿਕ ਕੌਮ ਦੀ ਤੇ ਐਟਰੀਟ ਸਾਈਡ ਕੀਤੀ ਹੈ ਤੇ ਵੈਂਡਲਿਜ਼ਮ ਕੀਤਾ ਹੈ ਇਸ ਸਾਰਾ ਖੁਸ਼ ਇੰਟਰਨੈਸ਼ਨਲ ਜਰਨਲ ਹੈਗੇ ਤੇ ਇਹਨਾਂ ਨੂੰ ਅੱਗੇ ਚਲਾਉਣ ਦੇ ਲਈ ਤੁਸੀ ਕੈਂਡੀਡੇਟ ਦੇ ਤੇ ਮੈਰਿਟ ਦੇ ਜਿਹੜੇ ਸਿਟੀਜ਼ਨ ਜੋ ਇੰਨ ਦਿਨ ਚੋਣਾਂ ਸਾਡੇ ਹੈਗੇ ਹੁ ਅਸੀਂ ਇੱਥੇ ਫਰੀ ਫਸੇ ਹੋਈਏ ਕਿ ਅਸੀਂ ਬਾਹਰ ਨਹੀਂ ਜਾ ਸਕਦੇ ਇਸ ਮੌਕੇ ਤੇ ਕਿ ਮੇਰੇ ਨਾਲ ਬਹੁਤ ਕਰਦਾਂ ਸੀ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਦਾ ਇੱਥੇ ਸਰੀਰਕਾਂ ਕੇ ਜੇ ਜਿਹੜੇ ਸਿੰਘ ਸ਼ਹੀਦ ਕਰਾਤੇ ਹਨ ਮੇਰੇ ਘਰੇ ਵੀ ਜਾਂਦਾ ਅਫਸੋਸ ਕਰਦਾ ਪਰ ਮੌਕਾ এজ ਗਿਆ ਹੈਗਾ ਕਿ ਮੈਂ ਇਸ ਵੇਲੇ ਆਨਸਰਡ ਤੇ ਜਿਹੜਾ ਸਾਡਾ ਚੈਨੇਡਾ ਦਾ ਕੌਂਸਲੇਟ ਚੰਡੀਗੜ੍ਹ ਦੇ ਵਿੱਚ ਖੁੱਲ੍ਹਾ ਸੀ ਖੁੱਲਿਆ ਸੀ ਜੀਜੀ ਸਾਨੂੰ ਬਹੁਤ ਸਹੂਲਤ ਮਿਲੀ ਹੋਈ ਸੀ ਉਹ ਵੀ ਇਹ ਜੋ ਕਵਤ ਨੇ ਬੰਦ ਕਰਾ ਦਿੱਤਾ ਹੈਗਾ ਉਤੇ ਭਾਰੇ ਵੀ ਤੁਸੀਂ ਜਰੂਰ ਸੋਚਿਓ ਕਿ ਆਪਣੀ ਸਰਕਾਰ ਦੇ ਉੱਤੇ ਪ੍ਰੈਸ਼ਰ ਪਾਓ ਕਿ ਸਿੱਖਾਂ ਨੂੰ ਆਪਣੀ ਧਰਤੀ ਦੇ ਉੱਤੇ ਕਿਉਂ ਇੰਨਾ ਜ਼ੁਲਮ ਹੋ ਰਿਹਾ ਹੈ ਔਰ ਕਿਉਂ{{\text{ਕ}}}}{{{\text{ਟਰਾ}}}}{{{\text{ਐਕਚੁਅਲ}}}}{{{\text{ਮੰਡੋ}}}}{{{\text{ਡਾਕਟ੍ਰੀਨ}}}}{{{\text{ਦੇ}}}}{{{\text{ਮਤਾਬਕ}}}}{{{\text{ਅਮਰੀਕਾ}}}}{{{\text{ਤੇ}}}}{{{\text{ਕੈਨੇਡਾ}}}}{{{\text{ਨੇ}}}}{{{\text{ਲੈ}}}}{{{\text{ਰੇ}}}}{{{\text{ਕਿ}}}}{{{\text{ਪਰ}}}}{{{\text{ਕਿ}}}}{{{\text{ਜਿਹੜੀ}}}}{{{\text{ਮੌਜੂਦਾ}}}}{{{\text{ਸਰਕਾਰ}}}}{{{\text{ਹੈ}}}}{{{\text{ਇੱਥੇ}}}}{{{\text{}}}}{{{\text{}}}}{{{\text{}}}}{{{\text{}}}}{ ਮਿਸਟਰ ਮੋਕੇਜੀ ਬੀਜਪੀ ਆਰਐਸਐਸ ਦੀ ਇਹ ਤਾਂ ਸਿੱਧ ਤਰ੍ਹਾਂ ਜੀ ਇਹ ਸਾਲ ਜਿਹੜੇ ਮਿਰਕਡ ਵਿੱਚ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋਣੇ ਹੈ ਉਹਦੇ ਵਿੱਚ ਦੱਖਣ ਤਰ੍ਹਾਂ ਦੀ ਦੇਰੀ ਹੈ ਤੇ ਜਿਹੜੇ ਬਾਈਡਨ ਸਾਹਿਬ ਪ੍ਰੈਜ਼ੀਡੈਂਟ ਹੈ ਉਹਨਾਂ ਦੇ ਬਰਾਬਰ ਉਹਨਾਂ ਦੇ ਉਲਟ ਜਿਹੜਾ ਕੈਂਡੀਡੇਟ ਖੜਾ ਹੋ ਰਿਹਾ ਹੈ ਉਹਦੀ ਪੂਰੀ ਅੰਦਾਜ਼ ਦੇ ਵਿੱਚ ਅਮਰੀਕਾ ਦੇ ਫਰਮੂਨ ਤੋੜ ਕੇ ਜਿਵੇਂ ਰੂਸ ਨੇ ਵੀ ਕੋਸ਼ਿਸ਼ ਕੀਤੀ ਸੀ ਪਹਿਲਾਂ ਅਮਰੀਕਾ ਦੇ ਇਲੈਕਸ਼ਨਸ ਦੇ ਵਿੱਚ ਦਖਲਅੰਦੋ ਜੀ ਦੇਂਦੀ ਐਸੀ ਤਰ੍ਹਾਂ ਮੋਦੀ ਸਰਕਾਰ ਕਰ ਰਹੀ ਹੈ ਸੋ ਮੈਂ ਤੇ ਮੇਰੀ ਪਾਰਟੀ ਤੇ ਅਸੀਂ ਸਾਰੇ ਜਿੰਨੇ ਵੀ ਦੁਖੀ ਹੈ ਗਿਏ ਜੋ ਕੁਰਸ਼ ਸਿੱਖਾਂ ਦੇ ਨਾਲ ਵਿਹਾਰ ਹੋ ਰਿਹਾ ਹੈ ਅਸੀਂ ਦਿਨੋਂ ਤੋਰ ਬਸ ਸਤਿਕਾਰ ਕਰਦੇ ਹੈ ਤੇ ਬਹੁਤ ਬਹੁਤ ਮੁਬਾਰਕ ਉਸ ਸਾਖੀ ਦੇ ਦਿਹਾੜੇ ਤੇ ਤਰਹੁ ਸਾਰਿਆਂ ਨੂੰ ਭੇਜਦੇ ਹੈ ਤੇ ਚੜ੍ਹਦੀ ਕਲਾ ਵੀ ਮੰਗਦੇ ਹੈ ਵਾਹਿਗੁਰੂ ਤੋਂ ਤੋਂ ਇਨਾਂ ਸ਼ਬਦਾਂ ਦੇ ਨਾਲ ਤੁਰਤ ਹੋਖ ਮੰਗਦੇ ਆਸ ਸਤਿ ਸਿਰ ਕਰਦੇ ਹੈ ਵਾਹਿਗੁਰੂ ਦਾ ਖੰਸ ਵਾਹਿਗੁਰੂ ਦੀ ਸਤ